ਗੰਗਾ ਮਾਈ ਦਾ ਪਾਣੀ ਇਹਦੇ ਵਿੱਚ ਆ ਰਿਹਾ ਜੀ। ਤੇ ਇਹ ਦੇਖ ਲਓ ਵੀ ਇਹ ਮਾਈ ਦੇ ਹਰਿਦੁਆਰ ਵਾਲੀ ਇੱਥੇ ਆ ਜਾਣੀ ਆ।
ਅੱਛਾ ਜੀ।
ਤੁਹਾਨੂੰ ਕਿਸੇ ਜਗ੍ਹਾ ਤੇ ਜਾਣ ਦੀ ਜ਼ਰੂਰਤ ਟਾਈਮ ਦਾ ਹੀ ਇਹ ਜਿਹੜਾ ਗੰਗਾ ਮਾਈ ਦਾ ਪਾਣੀ ਹੈ, ਜਲ ਚੱਲ ਰਿਹਾ ਇਸੇ ਤਰ੍ਹਾਂ ਹੀ। 24 ਘੰਟੇ ਦਿਨ ਰਾਤ। ਆਲੇ ਦੁਆਲੇ ਪਾਣੀ ਸੁੱਕ ਜਾਊਗਾ, ਇਹ ਪਾਣੀ ਨਹੀਂ ਸੁੱਕੂਗਾ।
ਨਹੀਂ, ਚਾਹੇ ਗਰਮੀ।
ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਚੱਲਦਾ ਸੀਗਾ, ਹਾਰਨ ਦੇ ਸਮੇਂ ਕੋਈ ਇਹਨਾਂ ਨੇ ਆਪਣੇ ਸਿੰਘ ਭੇਜੇ ਨਾ ਵੀ ਇੱਥੇ ਆਵੇ ਨਾ ਵਿਸਾਖੀ ਵਾਲੇ ਦਿਨ।
ਹਾਂਜੀ। ਅੱਛਾ ਜੀ।
ਵੀ ਤੁਹਾਨੂੰ ਕਿਸੇ ਜਗ੍ਹਾ ਤੇ ਜਾਣ ਦੀ ਜ਼ਰੂਰਤ ਨਹੀਂ।
ਅੱਛਾ ਜੀ।
ਚਾਹੇ 68 ਤੀਰਥਾਂ ਤੇ ਜਾ ਕੇ ਇਸ਼ਨਾਨ ਕਰੇ, ਚਾਹੇ ਇੱਕ ਬਰਾਬਰ ਇੱਥੇ ਕਰ ਲੈ।
ਕਰ ਲਿਆ।
ਇਹ ਉਹ ਜਲ ਚੱਲ ਰਿਹਾ ਜੀ।
ਉਹ ਗੰਗਾ ਮਈਆ।
24 ਘੰਟੇ ਚੱਲਦਾ।
ਇਹ ਗੰਗਾ ਮਈਆ ਦਾ ਜਲ ਆ ਜੀ।
ਇਹ ਗੰਗਾ ਮਈਆ ਦਾ ਜਲ ਆ ਜੀ। ਇੱਥੋਂ ਹੀ ਅਸੀਂ ਪਾਣੀ ਪੀਂਦੇ ਵੀ ਆ, ਵਰਤਦੇ ਵੀ ਆ ਜੀ।
ਅੱਛਾ ਜੀ।
ਤੇ ਇਹ ਪਾਣੀ ਆ ਦੇਖੋ ਜ਼ਮੀਨ 'ਚ ਵੀ ਉੱਚੀ ਜਗ੍ਹਾ ਤੇ ਥੱਲਿਓਂ ਖੱਡ ਨਾਲੋਂ ਕਾਫੀ ਉਚਾਈ ਆ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਲੈ ਕੇ ਆਇਆ ਇੱਕ ਨਵਾਂ ਬਲੌਗ। ਦੋਸਤੋ, ਹੁਸ਼ਿਆਰਪੁਰ ਦਾ ਪਿੰਡ ਮੈਲੀ, ਜਿੱਥੇ ਗੰਗਾ ਮਈਆ ਪ੍ਰਗਟ ਹੋਏ ਆ, ਬਹੁਤ ਸਮੇਂ ਦੀ ਗੱਲ ਆ, ਜੋ ਸਾਨੂੰ ਅਸੀਂ ਪਹਿਲਾਂ ਵੀ ਵੀਡੀਓ ਇੱਕ ਪਾ ਚੁੱਕੇ ਆ ਤੇ ਇੱਕ ਹੋਰ ਇਹ ਵੀਡੀਓ ਅਸੀਂ ਪਾ ਰਹੇ ਆ, ਵਾਇਰਲ ਵੀਡੀਓ ਆ। ਮੈਂ ਆਪਣੀ ਇਹ ਇੰਸਟਾਗ੍ਰਾਮ ਤੇ ਤੇ ਫੇਸਬੁੱਕ ਤੇ ਵੀਡੀਓ ਚਲਾਈ ਸੀ, ਲੋਕਾਂ ਵੱਲੋਂ ਬਹੁਤ ਪਿਆਰ ਮਿਲਿਆ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਇਸ ਸਥਾਨ ਦੀ ਦੁਬਾਰਾ ਵੀਡੀਓ ਬਣਾਈ ਜਾਵੇ ਤੇ ਬਾਬਾ ਜੀ ਨੂੰ ਪੁੱਛਿਆ ਜਾਵੇ ਕਿ ਕਦੋਂ ਦੀ ਗੱਲ ਵਾ। ਤੇ ਦੋਸਤੋ, ਜਾ ਰਹੇ ਹਾਂ ਉਸ ਜਗ੍ਹਾ ਦੇ ਉੱਪਰ ਜਿੱਥੇ ਗੰਗਾ ਮਈਆ ਪ੍ਰਗਟ ਹੋਏ ਸੀ, ਬਾਬਾ ਦਿਆਲ ਦਾਸ ਜੀ ਦੀ ਜਗ੍ਹਾ, ਬਾਬਾ ਮਿਹਰਦਾਸ ਜੀ ਦੀ ਜਗ੍ਹਾ, ਜਿੱਥੇ ਗੰਗਾ ਮਈਆ ਪ੍ਰਗਟ ਹੋਏ ਸੀ। ਬਾਬਾ ਮਿਹਰ ਦਾਸ ਜੀ ਨੇ ਗੰਗਾ ਮਈਆ ਪ੍ਰਗਟ ਕੀਤੇ ਸੀਗੇ, ਉਹਨਾਂ ਨੂੰ ਬੇਨਤੀ ਕੀਤੀ ਸੀਗੀ। ਜੋ ਵੀ ਹੈ ਇਹਦੀ ਹਿਸਟਰੀ ਆ, ਚੱਲਦੇ ਆ ਉਸ ਜਗ੍ਹਾ ਤੇ, ਉਸ ਸਥਾਨ ਤੇ ਜਿੱਥੇ ਇਹ ਗੰਗਾ ਮਈਆ ਪ੍ਰਗਟ ਹੋਏ ਸੀ। ਬਾਕੀ ਉਸ ਸਥਾਨ ਬਾਰੇ ਜੋ ਕੁਝ ਵੀ ਪਤਾ ਲੱਗਦਾ ਆ, ਤੁਸੀਂ ਦੇਖ ਲਓ, ਪਹਾੜੀ ਇਲਾਕਾ ਆ ਇਹ। ਤਕਰੀਬਨ ਮਾਲਪੁਰ ਤੋਂ ਵੀ ਆ ਸਕਦੇ ਆ, hoshiarpur ਤੋਂ ਵੀ ਆ ਸਕਦੇ ਆ, ਪਿੰਡ ਮੈਲੀ ਚੱਬੇਵਾਲ ਤੋਂ ਵੀ ਆ ਸਕਦੇ ਆ। ਹੁਸ਼ਿਆਰਪੁਰ ਤੋਂ ਤਕਰੀਬਨ 20 ਕੁ ਕਿਲੋਮੀਟਰ ਦਾ ਡਿਸਟੈਂਸ ਆ ਜਿਹੜਾ ਅਸੀਂ ਕਵਰ ਕਰਦੇ ਆ ਜਾਣ ਵਾਸਤੇ। ਵੀਡੀਓ ਚੰਗੀ ਲੱਗੀ, ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਚਲੋ ਦੋਸਤੋ, ਚੱਲਦੇ ਹਾਂ ਅੱਗੇ। ਦੋਸਤੋ, ਜਦੋਂ ਅਸੀਂ ਮਾਲਪੁਰ ਤੋਂ ਆਉਂਦੇ ਹਾਂ ਤਾਂ ਰਸਤੇ ਦੇ ਵਿੱਚ ਜਦੋਂ ਮੈਲੀ ਪਿੰਡ ਆਉਂਦਾ ਆ, ਇਹ ਖੱਬੇ ਹੱਥ ਮੁੜ ਕੇ ਤਾਂ ਉੱਥੇ ਕਿਸੇ ਨੂੰ ਪੁੱਛ ਲਓ ਕਿ ਅਸੀਂ ਚੀਨੀ ਘਾਟੀ ਜਾਣਾ ਆ। ਚੀਨੀ ਘਾਟੀ ਬਹੁਤ ਮਸ਼ਹੂਰ ਆ। ਇਹ ਉਹਨਾਂ ਡੇਰਿਆਂ 'ਚੋਂ ਇੱਕ ਡੇਰਾ ਆ ਜਿਹੜਾ ਬਾਬਾ ਦਿਆਲ ਦਾਸ ਜੀ ਦਾ ਪਹਿਲਾਂ ਆ, ਅਤੇ ਇਹ ਡੇਰਾ ਜਿਹੜਾ ਹੈਗਾ ਆ, ਇਹ ਮਿਹਰ ਦਾਸ ਜੀ ਦਾ ਆ। ਇਹ ਤੋਂ ਅੱਗੇ ਇੱਕ ਗੁੱਤਾਂ ਵਾਲੀ ਸਰਕਾਰ ਆਉਂਦੀ ਆ, ਇੱਕ ਅੱਗੇ ਬਾਬਾ ਦਿਆਲ ਦਾਸ ਜੀ ਦੀ ਜਗ੍ਹਾ ਆਉਂਦੀ ਆ ਪੁਰਾਣੀ। ਅਤੇ ਇਹ ਜਿਹੜਾ ਇਹ ਜੰਗਲ ਆ, ਇਹ ਮੈਲੀ ਪਿੰਡ ਦਾ ਜੰਗਲ ਆ। ਅੱਜ ਬਾਰਿਸ਼ ਲੱਗੀ ਹੋਈ ਸੀਗੀ ਅਤੇ ਮੌਸਮ ਬਹੁਤ ਵਧੀਆ ਸੀਗਾ। ਅਤੇ ਚਲੋ ਦੋਸਤੋ, ਚੱਲਦੇ ਹਾਂ ਅੱਗੇ।
ਲੋ ਦੋਸਤੋ, ਆ ਗਏ ਆ। ਇਹ ਬਾਰਿਸ਼ ਵੀ ਪੈਣ ਲੱਗ ਪਈ ਹੈ, ਤੁਸੀਂ ਦੇਖ ਲਓ। ਤੇ ਉਸ ਜਗ੍ਹਾ ਤੇ ਆ ਗਏ ਆ ਜਿਹੜੀ ਆਪਾਂ ਗੱਲ ਕਰਦੇ ਸੀ ਕਿ ਗੰਗਾ ਮਈਆ ਪ੍ਰਗਟ ਹੋਏ ਆ। ਕਿਉਂ ਪ੍ਰਗਟ ਹੋਏ ਆ, ਕਿਵੇਂ ਹੋਏ ਆ, ਕੀ ਹੈ ਇਸ ਥਾਂ ਦੀ ਹਿਸਟਰੀ ਬਾਬਾ ਮਿਹਰਦਾਸ ਤੇ ਬਾਬਾ ਦਿਆਲ ਦਾਸ ਜੀ ਦੀ।
ਗੋਪਾਲ ਦਾਸ ਜੀ, ਦਿਆਲ ਦਾਸ ਜੀ।
ਗੋਪਾਲ ਦਾਸ ਜੀ ਤੇ ਦਿਆਲ ਦਾਸ ਜੀ। ਆਪਾਂ ਪਿੰਡ ਮੈਲੀ ਦੇ ਵਿੱਚ ਖੜੇ ਆ, ਜੰਗਲ ਦੇ ਵਿੱਚ ਖੜੇ ਆ। ਤਕਰੀਬਨ ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ ਦੀ ਇਹ ਜਗ੍ਹਾਵਾਂ ਆ। ਸਮੇਂ ਸਿਰ ਇਹ ਵੀ ਪਤਾ ਲੱਗਾ ਸੀਗਾ ਕਿ ਕਿਸੇ ਟਾਈਮ ਬਾਬਾ, ਸੌਰੀ, ਮਹਾਰਾਜਾ ਰਣਜੀਤ ਸਿੰਘ ਜੀ ਨੇ 500 ਕਿੱਲਾ ਇਹ ਦਾਨ 'ਚ ਦਿੱਤਾ ਸੀਗਾ।
ਜੰਡੋਲੀ ਪਿੰਡ 'ਚ।
ਜੰਡੋਲੀ ਪਿੰਡ 'ਚ। ਤੇ ਬਾਕੀ ਸਾਡੇ ਨਾਲ ਬਾਬਾ ਜੀ ਆ ਜਿਹੜੇ ਇਸ ਮੰਦਿਰ ਦੀ ਜਾਂ ਇਸ ਜਗ੍ਹਾ ਦੀ ਦੇਖ ਰੇਖ ਕਰਦੇ ਆ। ਅੱਜ ਤੋਂ ਸਾਲ ਪਹਿਲਾਂ ਆਪਾਂ ਨੇ ਵੀਡੀਓ ਪਾਈ ਵੀ ਸੀ ਕਿ ਗੰਗਾ ਮਈਆ ਪ੍ਰਗਟ ਹੋਏ ਆ, ਵਾਕਈ ਹੋਏ ਆ। ਜੀ ਹਾਂ, ਸੱਚ ਆ ਗੱਲ। ਇਸ ਗੱਲ ਦੀ ਸੱਚਾਈ ਵਾਸਤੇ ਅੱਜ ਦੁਬਾਰਾ ਫਿਰ ਆਏ ਆ। ਬਾਬਾ ਜੀ ਨਾਲ ਗੱਲਬਾਤ ਕਰੇ। ਬਾਬਾ ਜੀ, ਨਮਸਕਾਰ ਜੀ।
ਨਮਸਕਾਰ ਜੀ।
ਬਾਬਾ ਜੀ, ਪਹਿਲਾਂ ਤਾਂ ਸਾਨੂੰ ਦੱਸੋ ਕਿ ਜਿਹੜੀ ਬਾਬਾ ਜੀ ਦੀ ਜਗ੍ਹਾ ਆ, ਬਾਬਾ ਮਿਹਰਦਾਸ ਜੀ ਦੀ, ਤੇ ਬਾਬਾ ਦਿਆਲ ਦਾਸ ਜੀ ਦੀ, ਤੇ ਇੱਕ ਇੱਥੇ ਹਨੂਮਾਨ ਜੀ ਦਾ ਮੰਦਿਰ ਵਾ ਜਿਹੜਾ ਵੀ ਪ੍ਰਾਚੀਨ ਵਾ।
ਹਾਂਜੀ। ਹਾਂਜੀ। ਹਾਂਜੀ, ਪੁਰਾਣਾ ਸਮੇਂ।
ਬਾਬਾ ਜੀ, ਕੀ ਹਿਸਟਰੀ ਹੈ ਇਸ ਮੰਦਿਰ ਦੀ, ਇਸ ਜਗ੍ਹਾ ਦੀ?
ਹਾਂਜੀ।
ਬਾਕੀ ਗੰਗਾ ਮਈਆ ਜੀ ਦੀ ਵੀ ਗੱਲ ਕਰਦੇ ਆ।
ਹਾਂਜੀ।
ਪਹਿਲਾਂ ਦੱਸੋ ਜੀ, ਇਸ ਮੰਦਿਰ ਦੀ ਕੀ ਹਿਸਟਰੀ ਹੈ ਜੀ?
ਕਿ ਬਾਬਾ ਮਿਹਰਦਾਸ ਜੀ ਜਦੋਂ ਇਸ ਜੰਗਲ 'ਚ ਤਪੱਸਿਆ, ਘੋਰ ਜੰਗਲ ਦੇ ਵਿੱਚ ਤਪੱਸਿਆ ਕੀਤੀ ਇਹਨਾਂ ਨੇ।
ਜੀ।
ਇਕੱਲੇ ਹੀ ਉਸ ਟਾਈਮ ਬਹਿ ਕੇ।
ਅੱਛਾ ਜੀ।
ਤੇ ਉਸ ਟਾਈਮ ਫਿਰ ਜਿਸ ਵੇਲੇ ਬਾਬਾ ਜੀ ਨੇ ਇੱਥੇ ਇੱਕ ਬਾਉੜੀ ਬਗੈਰ ਪਾਣੀ ਤੋਂ ਤਿਆਰ ਕਰਾਈ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਬਾਬਾ ਜੀ ਜੋ ਮੌਕੇ ਦੇ ਰਾਜ ਮਿਸਤਰੀ ਸੀਗੇ, ਉਹਨਾਂ ਨੇ ਕਹਿੰਦੇ, ਬਾਬਾ ਜੀ, ਭਈ ਇਹ ਪਾਣੀ ਤਾਂ ਹੈ ਨਹੀਂ ਇੱਥੇ ਜੀ।
ਹਾਂਜੀ। ਅੱਛਾ ਜੀ।
ਉਹ ਕਹਿੰਦੇ ਵੀ ਪਾਣੀ ਵੀ ਮਿਲੂਗਾ, ਸਭ ਕੁਛ ਮਿਲੂਗਾ। ਤੇ ਸਵੇਰ ਨੂੰ ਗੰਗਾ ਮਾਈ ਦੇ ਹਰਿਦੁਆਰ ਵਾਲੀ ਇੱਥੇ ਆ ਜਾਣੀ ਆ।
ਅੱਛਾ ਜੀ।
ਤੁਹਾਨੂੰ ਕਿਸੇ ਜਗ੍ਹਾ ਤੇ ਜਾਣ ਦੀ ਜ਼ਰੂਰਤ ਨਹੀਂ, ਮਤਲਬ ਇੱਥੇ ਇਸ਼ਨਾਨ ਕਰੋ, ਗੰਗਾ ਮਾਈ ਹਰਿਦੁਆਰ ਵਾਲੀ ਪ੍ਰਗਟ। ਹਾਂਜੀ। ਸਵੇਰ ਨੂੰ ਫਿਰ ਉਹ ਜਿਹੜੀ ਬਾਉੜੀ ਸਾਹਿਬ ਬਣ ਗਈ ਸੀ ਉਸ ਟਾਈਮ, ਉਹਦੇ ਉੱਪਰ ਪਰਨਾਲੇ ਲਵਾ ਕੇ, ਫਿਰ ਪਾਣੀ ਉੱਪਰੀਆਂ ਚੱਲ ਰਿਹਾ ਸੀ।
ਜੀ। ਅੱਛਾ ਜੀ। ਚੱਲ ਰਿਹਾ ਸੀਗਾ।
ਹਾਂਜੀ। ਤੇ ਉਸ ਟਾਈਮ ਦਾ ਹੀ ਇਹ ਜਿਹੜਾ ਗੰਗਾ ਮਾਈ ਦਾ ਪਾਣੀ ਹੈ, ਜਲ ਚੱਲ ਰਿਹਾ ਇਸੇ ਤਰ੍ਹਾਂ ਹੀ। 24 ਘੰਟੇ ਦਿਨ ਰਾਤ। ਆਲੇ ਦੁਆਲੇ ਪਾਣੀ ਸੁੱਕ ਜਾਊਗਾ, ਇਹ ਪਾਣੀ ਨਹੀਂ ਸੁੱਕੂਗਾ।
ਨਹੀਂ, ਚਾਹੇ ਗਰਮੀਆਂ ਹੋਣ।
ਕੁਛ ਵੀ ਹੋਵੇ, ਗਰਮੀਆਂ ਦੇ ਵਿੱਚ ਵੀ ਇੱਦਾਂ ਹੀ ਪਾਣੀ ਹਰ ਟਾਈਮ ਚੱਲਦਾ।
ਪਤਾ ਲੱਗਦਾ ਪਾਣੀ ਕਿੱਥੋਂ ਆਉਂਦਾ?
ਇਹ ਸਾਨੂੰ ਨਹੀਂ ਜੀ ਪਤਾ ਵੀ ਬਾਬਾ ਜੀ ਦੀ ਕੀ ਉਸ ਟਾਈਮ ਇਹ ਭਗਤੀ ਦਾ ਸਾਗਰ ਜੋ ਵੀ ਇਹਨਾਂ ਨੇ, ਮਹਾਰਾਜ ਨੇ ਬੇਨਤੀ ਕੀਤੀ ਉਸ ਟਾਈਮ ਤੇ, ਗੰਗਾ ਮਾਈ ਇੱਥੇ ਪ੍ਰਗਟ ਹੋ ਗਈ ਸੀ।
ਜੀ। ਪ੍ਰਗਟ ਹੋ ਗਏ। ਠੀਕ ਹੈ ਜੀ।
ਹਾਂ।
ਤੇ ਬਾਬਾ ਜੀ ਕਦੋਂ ਆਏ ਸੀ ਇੱਥੇ?
ਇਹ ਜੀ ਜਦੋਂ ਹੁਣ ਦੇਖ ਲਓ ਵੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਸ ਟਾਈਮ ਚੱਲਦੇ, ਬਿਰਧ ਅਵਸਥਾ ਦੇ ਬਾਬਾ ਜੀ ਉਸ ਟਾਈਮ ਸੀਗੇ।
ਅੱਛਾ ਜੀ।
ਮਿਹਰਦਾਸ ਬਾਬਾ ਜੀ।
ਠੀਕ ਹੈ ਜੀ। ਉਹਨਾਂ ਨਾਲ ਵੀ ਕਹਿੰਦੇ ਰਾਬਤਾ ਹੋਇਆ ਸੀਗਾ?
ਉਹਨਾਂ ਨਾਲ ਵੀ ਇਹਨਾਂ ਦਾ ਮਿਲਾਪ ਹੋਇਆ ਸੀਗਾ ਜੀ।
ਅੱਛਾ ਜੀ।
ਇਹ ਉਹਨਾਂ ਦਾ ਮਿਲਾਪ ਹੋਇਆ ਸੀਗਾ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਚੱਲਦਾ ਸੀਗਾ, ਹਾਰਨ ਦੇ ਸਮੇਂ ਕੋਈ ਇਹਨਾਂ ਨੇ ਆਪਣੇ ਸਿੰਘ ਭੇਜੇ ਇਹਨਾਂ ਕੋਲ।
ਹਾਂਜੀ। ਅੱਛਾ ਜੀ।
ਵੀ ਕਹਿੰਦੇ ਜੰਗਲ ਝਿੜੀ ਚ ਬਾਬਾ ਜੀ ਤੇ ਮਿਹਰਦਾਸ ਜੀ ਕੋਲ ਪਹੁੰਚ ਗਏ।
ਚਲੋ ਚੱਲਦੇ ਹਾਂ ਉੱਪਰ, ਚੱਲਦੇ ਨਾਲੇ ਗੱਲਬਾਤ ਕਰਦੇ ਹਾਂ। ਹਾਂਜੀ। ਜੀ। ਹਾਂਜੀ।
ਤੇ ਉਹ ਕਹਿੰਦੇ ਜਾਓ, ਤੁਹਾਡੀ ਜਿੱਤ ਪ੍ਰਾਪਤ ਹੋ ਜਾਊਗੀ।
ਠੀਕ ਆ।
ਇਹ ਜੰਡੋਲੀ ਪਿੰਡ 'ਚ ਇਦਾਂ ਹੋਇਆ ਸੀ।
ਜੰਡੋਲੀ ਪਿੰਡ ਕਿੰਨੀ ਕੁ ਦੂਰ ਪੈਂਦਾ ਜੀ?
ਜੰਡੋਲੀ ਪਿੰਡ ਇੱਥੋਂ ਸਾਰੰਗਵਾਲ ਦੇ ਨਾਲ ਹੀ ਆ ਜੀ।
ਅੱਛਾ ਜੀ।
ਹਾਂ, ਚੱਬੇਵਾਲ ਸਾਈਡ।
ਚੱਬੇਵਾਲ ਸਾਈਡ।
ਹਾਂਜੀ।
ਤੇ ਬਾਬਾ ਜੀ ਨੇ ਇੱਥੇ ਤਪੱਸਿਆ ਕੀਤੀ ਸੀਗੀ ਜੀ?
ਹਾਂ, ਤਪੱਸਿਆ ਕੀਤੀ।
ਕੀ ਮਾਨਤਾ ਹੈ ਇਸ ਸਥਾਨ ਦੀ?
ਉਦਾਸੀ ਭੇਖ।
ਅੱਛਾ ਜੀ।
ਉਦਾਸੀ ਸੰਪਰਦਾ।
ਅੱਛਾ ਜੀ।
ਜੇ ਮਹਾਰਾਜ ਬਾਬਾ ਸ੍ਰੀ ਚੰਦ ਭਗਵਾਨ ਜੀ ਦਾ ਉਦਾਸੀ ਭੇਖ ਜਿਹੜਾ ਹੈ, ਇਹ ਚੱਲ ਰਿਹਾ।
ਹਾਂਜੀ।
ਇਹਨਾਂ ਦੀ ਜਿਹੜੀ ਗੁਰ ਪ੍ਰਣਾਲੀ ਆ, ਬਾਬਾ ਸਾਧੂ ਰਾਮ ਜੀ।
ਜੀ।
ਉਹ ਫਗਵਾੜਾ।
ਅੱਛਾ ਜੀ।
ਤੇ ਉਹਨਾਂ ਦੇ ਗੁਰੂ ਜਿਹੜੇ ਸੀਗੇ ਉਹ ਲੱਛੀ ਰਾਮ ਬਾਬਾ ਜੀ ਛੰਮ 84।
ਠੀਕ ਹੈ ਜੀ।
ਤੇ ਬਸ ਇੱਦਾਂ ਇਹਨਾਂ ਦੀ ਇੰਨਾ ਕੁ ਸਾਨੂੰ ਹੈ ਜੀ, ਸਾਡੇ ਬਜ਼ੁਰਗਾਂ ਨੇ ਦੱਸਦੇ ਆ ਰਹੇ ਆ।
ਠੀਕ ਹੈ ਜੀ।
ਤੇ ਇਹ ਤੋਂ ਸਮਾਂ ਪਿੱਛੇ ਤਾਂ ਹੁਣ ਜੋ ਹੈ ਬਾਬਾ ਜੀ ਪਤਾ।
ਠੀਕ ਹੈ ਜੀ।
ਹਾਂਜੀ।
ਇੱਕ ਹੋਰ ਗੱਲ ਪਤਾ ਲੱਗਿਆ ਕਿ 68 ਤੀਰਥ ਸਥਾਨਾਂ ਦੇ ਬਰਾਬਰ ਫਲ ਵਾ।
ਇਹ ਹਾਂ, ਕਹਿੰਦੇ ਵੀ ਜਿਹੜਾ ਵੀ ਇੱਥੇ ਆਵੇ ਨਾ ਵਿਸਾਖੀ ਵਾਲੇ ਦਿਨ,
ਅੱਛਾ ਜੀ।
ਵੀ ਤੁਹਾਨੂੰ ਕਿਸੇ ਜਗ੍ਹਾ ਤੇ ਜਾਣ ਦੀ ਜ਼ਰੂਰਤ ਨਹੀਂ।
ਅੱਛਾ ਜੀ।
ਚਾਹੇ 68 ਤੀਰਥਾਂ ਤੇ ਜਾ ਕੇ ਇਸ਼ਨਾਨ ਕਰੇ, ਚਾਹੇ ਇੱਕ ਬਰਾਬਰ ਇੱਥੇ ਕਰ ਲੈ।
ਕਰ ਲਿਆ।
ਇਹ ਉਹ ਜਲ ਚੱਲ ਰਿਹਾ ਜੀ।
ਉਹ ਗੰਗਾ ਮਈਆ ਚੱਲ ਰਿਹਾ ਕਿ 68
ਹਾਂ, ਹਾਂਜੀ। ਤੀਰਥਾਂ ਦਾ ਇਸ਼ਨਾਨ ਇੱਥੇ ਪ੍ਰਾਪਤ ਹੋ ਜਾਂਦਾ।
ਅੱਛਾ ਜੀ। ਇੱਥੇ ਪ੍ਰਾਪਤ ਹੋ ਜਾਂਦਾ ਜੀ।
ਜੋ ਵੀ ਤੁਹਾਡੇ ਮਨ 'ਚ ਹੈ, ਉਹ ਬਾਬਾ ਜੀ ਪੂਰੀ ਕਰਦੇ ਆ।
ਅੱਛਾ ਜੀ। ਪੂਰੀ ਕਰਦੇ ਆ ਨਾ ਜੀ।
ਹਾਂਜੀ, ਸ਼ਰਧਾ ਮਨ ਦੀ
ਹੋਣੀ ਚਾਹੀਦੀ ਆ ਬੰਦੇ 'ਚ।
ਹਾਂਜੀ।
ਤੇ ਬਾਬਾ ਜੀ ਪੂਰੀ ਕਰਦੇ ਆ।
ਹਾਂਜੀ।
ਬਾਬਾ ਜੀ, ਕਦੋਂ ਕਦੋਂ ਭੰਡਾਰਾ ਹੁੰਦਾ ਜੀ ਫੇਰ ਇੱਥੇ?
ਇਹ ਭੰਡਾਰਾ ਜੀ ਇੱਕ ਤਾਂ ਹੁੰਦਾ ਜੀ 10ਵੀਂ ਦਾ ਸਰਾਧ।
ਅੱਛਾ ਜੀ।
ਜਦੋਂ ਗੁਰੂ ਨਾਨਕ ਦੇਵ ਜੀ ਅਲੋਪ ਹੋਏ ਸੀਗੇ, ਤੇ ਬਾਬਾ ਸ੍ਰੀ ਚੰਦ ਮਹਾਰਾਜ ਜੀ ਨੇ 10ਵੀਂ ਦਾ ਸਰਾਧ ਪਰੰਪਰਾ ਉਹ ਚੱਲੀ ਆ ਰਹੀ ਹੈ ਜੀ।
ਹਾਂਜੀ। ਉਹ ਚੱਲੀ ਆ ਰਹੀ ਹੈ ਜੀ।
ਹਾਂ, ਉਹ ਮਨਾਉਂਦੇ ਆ।
ਅੱਛਾ ਜੀ।
ਤੇ ਉਹ ਤੋਂ ਬਾਅਦ ਬਾਬਾ ਸ੍ਰੀ ਚੰਦ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਜੀ।
ਅੱਛਾ ਜੀ।
ਧਜਾ ਸਾਹਿਬ ਦੀ ਰਸਮ, ਨਿਸ਼ਾਨ ਸਾਹਿਬ ਵੀ ਕਹਿ ਦਈਦਾ, ਉਹ ਫਿਰ ਇਸ ਹਿਸਾਬ ਨਾਲ।
ਠੀਕ ਹੈ ਜੀ। ਅੱਛਾ ਜੀ। ਬਾਈ, ਪਹਾੜੀ ਦੇ ਉੱਪਰ ਆਣਾ ਜੀ?
ਹਾਂਜੀ, ਪਹਾੜੀ ਦੇ ਉੱਪਰ ਹੈ ਜੀ।
ਓਕੇ। ਇਹ ਜੰਗਲ ਆ ਸਾਹਮਣੇ?
ਇਹ ਸਾਰਾ ਜੰਗਲ ਹੈ ਜੀ।
ਹਾਂਜੀ।
ਇੱਥੋਂ ਹੀ ਬਾਬਾ ਦਿਆਲ ਦਾਸ ਦਾ ਕੋਠਾ 2.5-3 ਕਿਲੋਮੀਟਰ ਹੈ ਸਥਾਨ।
ਹਾਂਜੀ।
ਬਾਬੇ ਦਿਆਲ ਗੋਪਾਲ ਦਾਸ ਜੀ ਦਾ।
ਠੀਕ ਹੈ ਜੀ।
ਫਿਰ ਦਿਆਲ ਦਾਸ ਮਹਾਰਾਜ ਜੀ।
ਜੀ।
ਫਿਰ ਉਹ ਤੋਂ ਬਾਅਦ ਕਿਹਾ ਵੀ ਸਮਾਧਾਂ ਸਾਡੀਆਂ।
ਬਾਬਾ ਜੀ, ਸਾਹਮਣੇ ਉਹ ਕੀ ਹੈ ਜੀ?
ਉਹ ਬਾਬੇ ਦਿਆਲ ਦਾਸ ਦਾ ਕੋਠਾ ਜੀ।
ਪੁਰਾਣਾ?
ਪੁਰਾਣਾ ਸਮੇਂ ਦਾ। ਮਹਾਰਾਜਾ ਰਣਜੀਤ ਸਿੰਘ ਉੱਥੇ ਪਹੁੰਚੇ ਸੀ, ਲਾਹੌਰ ਤੋਂ ਚੱਲ ਕੇ ਆ ਕੇ।
ਉੱਥੇ ਪੁੱਜੇ ਸੀਗੇ?
ਹਾਂ, ਉੱਥੇ ਪਹੁੰਚੇ ਸੀਗੇ ਜੀ।
ਅੱਛਾ ਜੀ।
ਹਾਂਜੀ।
ਉਹ ਹੁਣ ਵੀ ਇਸ ਟਾਈਮ ਦੇਖ ਲਓ ਦੀਂਹਦਾ ਹੈ ਜੀ।
ਉਹ ਨਿਸ਼ਾਨ ਉਹਨਾਂ ਨੇ ਉਹ ਰੰਗ ਕਰਕੇ ਤਿਆਰੀ ਕਰਤੀ ਉਹ ਸਫਾਈ।
ਠੀਕ ਹੈ ਜੀ।
ਮਤਲਬ ਰਸਤਾ ਜੰਗਲ ਦਾ।
ਜੰਗਲ ਦਾ ਰਸਤਾ ਹੈ ਜੀ।
ਹਾਂਜੀ।
ਇਹ ਆਪਾਂ ਦਰਸ਼ਕਾਂ ਨੂੰ ਦਰਸ਼ਨ ਕਰਾ ਦਿੰਦੇ ਹਾਂ ਜੀ ਇੱਕ ਵਾਰ।
ਬਿਲਕੁਲ ਜੀ, ਹਾਂਜੀ।
ਇਹ ਬਾਬਾ ਜੀ ਸ਼੍ਰੀ ਚੰਦ ਜੀ।
ਹਾਂਜੀ, ਇਹਨਾਂ ਦੇ ਨਕਸ਼ਾ ਜੀ।
ਅੱਛਾ ਜੀ।
ਲਾਉਂਦੇ ਆ ਜੀ। ਤੇ ਇਹ ਸਥਾਨ ਆ ਮਹਾਰਾਜ ਜੀ ਦਾ, ਖੋਲ੍ਹ ਲੈਣੇ ਤੋਂ।
ਨਾ, ਠੀਕ ਹੈ ਜੀ, ਕੋਈ ਚੱਕਰ
ਨਹੀਂ, ਨਹੀਂ, ਕੋਈ ਗੱਲ ਨਹੀਂ। ਹਾਂਜੀ। ਇੱਥੇ ਦੀ ਸੇਵਾ ਅਸੀਂ ਰਲ ਕੇ ਪਰਿਵਾਰ।
ਅੱਛਾ ਜੀ। ਇਹ ਉਹਨਾਂ ਦਾ ਤਪ ਸਥਾਨ ਆ ਜੀ?
ਇਹ ਸਥਾਨ ਆ ਜੀ, ਹਾਂਜੀ।
ਠੀਕ ਹੈ ਜੀ।
ਇੱਥੇ ਜਗ੍ਹਾ ਸਮਾਧੀ ਬਣਾਈ ਓ ਆ।
ਅੱਛਾ ਜੀ।
ਆਹ ਜਿਹੜੇ ਮਹਾਂਪੁਰਸ਼ ਆ, ਇਹਨਾਂ ਦਾ ਨਗਰ ਖੇੜਾ ਦਾ ਸਾਨੂੰ ਪਤਾ ਨਹੀਂ ਵੀ ਕਿਹੜਾ ਜੀ।
ਅੱਛਾ ਜੀ।
ਇਹ ਇਹਨਾਂ ਨੇ ਏਦਾਂ ਹੀ ਜਦੋਂ ਬਾਬਾ ਜੀ ਸਰੀਰ ਛੱਡ ਗਏ ਸੀਗੇ ਨਾ, ਜੀ। ਇਹਨਾਂ ਨੇ ਜੀਂਦਿਆਂ ਨੇ ਸਮਾਧਾਂ ਬਾਬਾ ਜੀ ਨੇ ਇਹ ਲੈ ਲਈਆਂ ਸੀ।
ਅੱਛਾ ਜੀ।
ਆਹ ਸਾਡੇ ਪਰਿਵਾਰ ਵਿੱਚੋਂ ਆ ਜੀ।
ਤੁਹਾਡੇ ਪਰਿਵਾਰ ਚੋਂ?
ਹਾਂਜੀ।
ਠੀਕ ਹੈ ਜੀ।
ਬਹੁਤ ਹੈ, ਇਹ ਵੀ ਬਹੁਤ ਪੁਰਾਣੇ ਸਮੇਂ ਦੀ ਹੈ।
ਠੀਕ ਹੈ ਜੀ।
ਤੇ ਆਹ ਤਾਂ ਲੈਂਟਰ ਲੂੰਟਰ ਅਸੀਂ ਬੜੀ ਦੇਰ ਬਾਅਦ ਹੌਲੀ ਹੌਲੀ ਹੁਣ ਪਾਏ ਥੋੜ੍ਹੇ ਸਮੇਂ ਤੋਂ।
ਠੀਕ ਹੈ ਜੀ।
ਪਹਿਲਾਂ ਤਾਂ ਇੱਦਾਂ ਹੀ ਸੀਗਾ ਜੀ।
ਇੱਦਾਂ ਹੀ ਸੀਗਾ ਜੀ।
ਹਾਂਜੀ।
ਚਲੋ ਬਾਬਾ ਜੀ, ਹੁਣ ਦਰਸ਼ਕਾਂ ਨੂੰ ਆਪਾਂ ਗੰਗਾ, ਲਓ ਜੀ, ਕਰੋ ਇਹ ਧੂਣੇ ਦੇ ਅਖੰਡ ਧੂਣਾ ਜੀ।
ਹਾਂਜੀ।
ਇਹ ਬਾਬਾ ਜੀ ਦਾ ਚੱਲਦਾ ਹੈ ਜੀ। ਹਾਂਜੀ। ਤੇ ਤੁਸੀਂ ਦੇਖ ਲਓ, ਅੱਜ ਮੌਸਮ ਵੀ ਕਾਫੀ ਵਧੀਆ ਆ, ਅੱਜ ਬਾਰਿਸ਼ ਹੋ ਰਹੀ ਹੈ ਨਾਲੋਂ ਨਾਲ। ਤੇ ਲਓ ਜੀ, ਸੂਰਜ ਦੇਵਤਾ ਜੀ ਵੀ ਆ ਗਏ। ਬਾਕੀ ਦੋਸਤੋ, ਚੱਲਦੇ ਆਂ, ਗੰਗਾ ਮਈਆ ਦੇ ਦਰਸ਼ਨ ਕਰਦੇ ਆਂ। ਸਾਹਮਣੇ ਖੂਬਸੂਰਤ ਮਾਹੌਲ ਆ, ਸਾਹਮਣੇ ਪਹਾੜਾਂ ਦੇ ਵਿੱਚ ਕਿੰਨਾ ਸੋਹਣਾ।
ਸਾਰੇ ਸੇਵਾ ਰਲ ਕੇ ਕਰਦੇ ਸਾਰੇ।
ਅੱਛਾ ਜੀ। ਬਾਬਾ ਜੀ, ਫਿਰ ਜਿੱਦਾਂ ਜਿੱਥੋਂ ਗੰਗਾ ਮਈਆ ਪ੍ਰਗਟ ਹੋਏ ਸੀ, ਤੇ ਬਾਬਾ ਜੀ, ਪਾਣੀ ਫਿਰ ਤੁਸੀਂ ਉੱਥੋਂ ਹੀ ਲੈਂਦੇ ਆ ਜੀ?
ਹਾਂਜੀ, ਪਾਣੀ ਇੱਥੋਂ
ਜਿਹੜਾ ਗੰਗਾ ਮਈਆ ਦਾ ਪਾਣੀ ਆਉਂਦਾ ਆ?
ਹਾਂਜੀ।
ਉਹੀ ਪਾਣੀ ਵੀ?
ਹਾਂਜੀ।
ਅੱਛਾ ਜੀ।
ਉਹ ਪਾਣੀ ਪੀਂਦੇ ਵੀ ਆ।
ਅੱਛਾ ਜੀ।
ਬਾਬਾ ਜੀ ਦੇ ਇਸ਼ਨਾਨ ਵੀ ਕਰਾਈਦੇ ਆ।
ਅੱਛਾ ਜੀ।
ਲੰਗਰ ਭੰਡਾਰੇ 'ਚ ਵੀ ਪਾਣੀ, ਪਰ ਜੇ ਕੋਈ ਘਟ ਜਾਂਦਾ ਪਾਣੀ, ਫਿਰ ਤਾਂ ਟੈਂਕਰ ਬਾਹਰੋਂ ਵੀ ਮੰਗਾ ਲਈਦੇ ਜੀ।
ਅੱਛਾ ਜੀ।
ਹਾਂਜੀ।
ਜਿੰਨੀ ਕੁ ਸਮਰੱਥਾ ਆ ਨਾ।
ਹਾਂਜੀ।
ਫਿਰ ਕਿੰਨੇ ਕੁ ਟਾਈਮ 'ਚ ਪਾਣੀ ਉਹ ਆਟੋਮੈਟਿਕ ਭਰ ਜਾਂਦਾ ਜੀ ਫਿਰ?
ਚੱਲਦਾ ਹੀ ਰਹਿੰਦਾ ਜੀ, 24 ਠੰਡਾ ਪਾਣੀ ਜੀ।
ਚੱਲਦਾ ਰਹਿੰਦਾ ਨਾ, ਠੰਡਾ? ਜਿੱਦਾਂ ਹਰਿਦੁਆਰ ਗੰਗਾ ਮਈਆ ਦਾ ਪਾਣੀ ਠੰਡਾ ਆ ਜੀ।
ਹਾਂਜੀ।
ਸੇਮ ਉਦਾਂ ਹੀ ਆ ਜੀ?
ਸੇਮ ਉਦਾਂ ਹੀ ਹੈ ਜੀ। ਉਹੀ ਚੀਜ਼ ਆ, ਸਵਾਦ ਵੀ ਇਹੀ ਆ ਪੀਣੇ ਨੂੰ।
ਉਹੀ ਚੀਜ਼। ਅੱਛਾ ਜੀ।
ਤੁਸੀਂ ਪੀਣ ਨੂੰ ਵੀ ਸਵਾਦ।
ਕਦੀ ਖਰਾਬ ਨਹੀਂ ਹੁੰਦਾ?
ਨਹੀਂ ਜੀ, ਪਾਣੀ ਕਦੇ ਖਰਾਬ ਨਹੀਂ ਹੁੰਦਾ ਜੀ। ਭਾਵੇਂ ਤੁਸੀਂ ਪਾਣੀ ਨੂੰ ਇਹਨੂੰ ਜਿੰਨਾ ਚਿਰ ਮਰਜ਼ੀ ਭਰ ਕੇ ਬੋਤਲ 'ਚ ਰੱਖ ਲਓ, ਕਿਸੇ ਤਰ੍ਹਾਂ ਵੀ ਰੱਖ ਲਓ।
ਅੱਛਾ ਜੀ।
ਹਾਂ। ਬੋਤਲਾਂ 'ਚ ਪਾ ਲਓ, ਘੜਿਆਂ 'ਚ ਪਾ ਲਓ, ਪਾਣੀ ਨਹੀਂ ਖਰਾਬ ਨਹੀਂ ਹੁੰਦਾ ਜੀ ਇਹ।
ਠੀਕ ਹੈ ਜੀ।
ਹਾਂਜੀ।
ਚਲੋ ਦੋਸਤੋ, ਚੱਲਦੇ ਹਾਂ ਹੁਣ ਜਿੱਥੇ ਗੰਗਾ ਮਈਆ ਦਾ ਜਲ ਪ੍ਰਗਟ ਹੋਇਆ ਸੀ ਜਾਂ ਜਿੱਥੋਂ ਨਿਕਲਦਾ ਆ। ਬਾਬਾ ਜੀ ਕਹਿੰਦੇ, ਹਾਂਜੀ, ਸਾਨੂੰ ਅੱਜ ਤੱਕ ਨਹੀਂ ਪਤਾ ਲੱਗਿਆ ਉਹ ਪਾਣੀ ਕਿੱਥੋਂ ਆਉਂਦਾ ਆ। ਤੇ ਹਾਂ, ਬਾਬਾ ਜੀ ਦੇ ਚਮਤਕਾਰ ਨੇ ਜੇ, ਜੋ ਵੀ ਉਹਨਾਂ ਨੇ ਲੀਲਾ ਰਚੀ ਆ ਜੀ ਉਦੋਂ।
ਹਾਂ, ਮਿਹਰਦਾਸ।
ਹਨਾ ਜੀ?
ਹਾਂਜੀ।
ਮਿਹਰਦਾਸ ਜੀ ਨੇ ਕੀ ਪਤਾ ਗੰਗਾ ਮਈਆ ਨਾਲ ਵਾਰਤਾਲਾਪ ਕਰਕੇ ਕਿਹੜੇ ਲੋਕਾਂ ਦੇ ਦੁੱਖ ਕੱਟੇ ਆ। ਹਾਂਜੀ। ਚਲੋ ਦੋਸਤੋ, ਚੱਲਦੇ ਹਾਂ ਜੀ ਅੱਗੇ। ਬਾਬਾ ਜੀ, ਆਹ ਹਨੂਮਾਨ ਜੀ ਦੀ ਮੂਰਤੀ ਆ।
ਹਾਂਜੀ।
ਇਹਦਾ ਕੀ ਸੱਚ ਵਾ ਜੀ? ਇਹ ਕਦੋਂ ਦੀ ਆ ਜੀ ਇੱਥੇ?
ਇਹ ਵੀ ਜਦੋਂ ਮਹਾਰਾਜ ਬਾਬਾ ਜੀ ਮਿਹਰਦਾਸ ਇੱਥੇ ਤਪੱਸਿਆ ਬੈਠੇ ਸੀ ਨਾ ਕਰਨ, ਉਸ ਟਾਈਮ ਇਹਨਾਂ ਨੇ
ਹਾਂਜੀ।
ਇਹ ਤਿਆਰ ਕੀਤੀ ਜੀ।
ਹਨੂਮਾਨ ਜੀ ਦੀ ਮੂਰਤੀ।
ਹਾਂਜੀ।
ਤੇ ਉਸ ਸਮੇਂ ਦੀ ਆ ਜੀ?
ਇਹ ਉਸ ਟਾਈਮ ਸਮੇਂ ਦੀ ਆ ਜੀ।
ਅੱਛਾ ਜੀ।
ਬਾਬਾ ਮਿਹਰ ਦਾਸ ਦੇ ਸਮੇਂ ਮੁਤਾਬਕ ਜੋ ਵੀ ਇਹਨਾਂ ਦੀ ਪੂਜਾ।
ਅੱਛਾ ਜੀ, ਉਹ ਕਰਦੇ ਹੁੰਦੇ ਸੀ।
ਉਹ ਕਰਦੇ ਸੀਗੇ।
ਠੀਕ ਹੈ ਜੀ।
ਉਸੇ ਹਿਸਾਬ ਨਾਲ ਉਹੀ ਪਰੰਪਰਾ ਅੱਜ ਵੀ ਚੱਲੀ ਆ ਰਹੀ ਹੈ ਜੀ।
ਅੱਛਾ ਜੀ।
ਹਾਂਜੀ। ਤੇ ਇਹਦੀ ਸੇਵਾ ਜੋ ਸਾਡੇ ਪੁਰਾਣੇ ਬਜ਼ੁਰਗ ਜਿੱਦਾਂ ਕਰਦੇ ਆ ਰਹੇ ਆ ਜੀ, ਉਸੇ ਹਿਸਾਬ ਨਾਲ ਅਸੀਂ ਕਰਦੇ ਆ ਰਹੇ ਆ ਜੀ, ਹਾਂਜੀ।
ਹਾਂਜੀ। ਸੇਵਾ ਕਰ ਰਹੇ ਹਾਂ ਨਾ ਜੀ। ਠੀਕ ਹੈ ਬਾਬਾ ਜੀ।
ਬਹੁਤ ਪੁਰਾਣੇ ਸਮੇਂ ਦੀ ਹੈ ਜੀ।
ਠੀਕ ਹੈ ਜੀ।
ਤੇ ਇੱਦਾਂ ਹੀ ਉਹ ਆਪਣੇ ਨਾਗ ਦੇਵਤਾ ਦੀ, ਸ਼ੇਸ਼ਨਾਗ ਜੀ ਦੀ ਆ।
ਅੱਛਾ ਜੀ।
ਮਹਾਰਾਜ ਜੀ।
ਚਲੋ ਹੁਣ ਦੋਸਤੋ।
ਹਾਂ, ਮੇਰਾ ਪਰਨੇ ਖੁੱਲ੍ਹ ਗਿਆ ਸੀ ਉੱਤੇ।
ਠੀਕ ਹੈ ਜੀ।
ਕਰ ਲਵਾਂ ਠੀਕ ਮਾੜਾ ਜਿਹਾ?
ਕਰ ਲਓ, ਕਰ ਲਓ ਜੀ, ਕਰ ਲਓ। ਹੁਣ ਚੱਲਦੇ ਆਂ ਗੰਗਾ ਮਈਆ।
ਆ ਇੱਥੇ।
ਜੀ ਬਾਬਾ ਜੀ, ਕਿੱਥੇ ਹੈ ਜੀ?
ਹਾਂਜੀ, ਇਹ ਵਾ ਇਹ ਜੀ, ਇਸ ਜਗ੍ਹਾ ਤੇ ਹੀ ਵਿੱਚੋਂ ਵਿੱਚ ਹੀ ਪਾਣੀ ਇਹ ਪਹਾੜੀ ਦੇ ਵਿੱਚੋਂ ਹੀ ਆ ਰਿਹਾ ਜੀ।
ਅੱਛਾ ਜੀ।
ਜਿੱਥੋਂ ਬਾਬਾ ਮਿਹਰ ਦਾਸ ਦਾ ਅਸਥਾਨ ਉੱਪਰ ਆਸਣ।
ਹਾਂਜੀ।
ਉਸ ਆਸਣ ਤੇ ਹੀ ਬਹਿ ਕੇ ਹੀ ਬਾਬਾ ਜੀ ਨੇ ਬੇਨਤੀ ਕੀਤੀ ਸੀਗੀ ਤੇ ਇਹ ਬਾਉੜੀ ਬਣਾ ਕੇ, ਤੇ ਇਸ ਪਹਾੜੀ ਦੇ ਵਿੱਚੋਂ ਵਿੱਚ ਹੀ ਇਹ ਜਲ 24 ਘੰਟੇ ਚੱਲਦਾ।
ਹਾਂਜੀ। ਇਹ ਗੰਗਾ ਮਈਆ ਦਾ ਜਲ ਹੈ ਜੀ?
ਇਹ ਗੰਗਾ ਮਈਆ ਦਾ ਜਲ ਆ ਜੀ। ਇੱਥੋਂ ਹੀ ਅਸੀਂ ਪਾਣੀ ਪੀਂਦੇ ਵੀ ਆ, ਵਰਤਦੇ ਵੀ ਆ ਜੀ।
ਅੱਛਾ ਜੀ।
ਤੇ ਇਹ ਪਾਣੀ ਆ ਦੇਖੋ ਜ਼ਮੀਨ 'ਚ ਵੀ ਉੱਚੀ ਜਗ੍ਹਾ ਤੇ ਥੱਲਿਓਂ ਖੱਡ ਨਾਲੋਂ ਕਾਫੀ ਉਚਾਈ ਆ ਜੀ।
ਅੱਛਾ ਜੀ।
ਇਹ ਆ ਦੇਖੋ ਸੀਲਾਂ ਚੱਲ ਰਹੀਆਂ ਜੀ, ਤੇ ਕੁਛ ਸੋਮੇ ਇਹਦੇ ਵਿੱਚ ਆ ਰਹੇ ਆ, ਤੇ ਇੱਧਰ ਪਾਣੀ ਇਹ ਆ ਭਰਿਆ ਪਿਆ ਜੀ ਇਹਦੇ ਵਿੱਚ।
ਅੱਛਾ, ਇੱਦਾਂ ਪਾਣੀ ਆਪਣੇ ਆਪ ਭਰਦਾ ਰਹਿੰਦਾ ਹੈ ਨਾ ਜੀ?
ਹਾਂਜੀ, ਆ ਭਰਦਾ ਰਹਿੰਦਾ ਜੀ। ਆਹ ਦੇਖੋ ਪਾਣੀ ਐਨ ਉੱਪਰ ਤੱਕ ਭਰਿਆ ਪਿਆ ਜੀ ਇਹ।
ਅੱਛਾ ਜੀ।
ਤੇ ਇਹ ਫਿਰ ਪਾਣੀ ਜਿੱਦਾਂ ਮਰਜ਼ੀ ਇਹਨੂੰ ਆਪਾਂ ਪੀਂਦੇ ਵੀ ਆ, ਬਾਬਾ ਜੀ ਦੇ ਭੰਡਾਰੇ 'ਚ ਵੀ ਹਰ ਜਗ੍ਹਾ ਵਰਤੀਦਾ।
ਯੂਜ਼ ਕਰਦੇ ਅੱਛਾ, ਇਹ ਪਤਾ ਨਹੀਂ ਲੱਗਾ ਅਜੇ ਤੱਕ ਕਿੱਥੋਂ ਪਾਣੀ ਆਉਂਦਾ?
ਜੀ, ਇਹਨਾਂ ਦੇ ਬਾਬਾ ਜੀ ਨੂੰ ਪਤਾ ਹੋਊਗਾ ਵੀ ਕਿਹੜਾ ਗੰਗਾ ਮਾਈ ਹਰਿਦੁਆਰ ਦਾ ਰਸਤਾ ਕਿਹੜੇ ਰਸਤੇ ਲੈ ਕੇ ਆਈ ਹੈ ਜੀ।
ਅੱਛਾ ਜੀ।
ਤੇ ਇਹ ਸਾਰੀ ਪਹਿਰਾ ਪੂਰਾ ਗੰਗਾ ਮਾਈ ਜੀ ਦਾ ਜੀ ਇੱਥੇ।
ਇੱਥੇ ਜੀ?
ਹਾਂਜੀ, ਹਰ ਟਾਈਮ 24 ਘੰਟੇ ਦਿਨ ਰਾਤ ਪਾਣੀ ਇੱਦਾਂ ਹੀ ਚੱਲੂਗਾ ਜੀ।
ਅੱਛਾ, ਜਿਹੜੇ ਲੋਕੀ ਇਸ਼ਨਾਨ ਕਰਨ ਆਉਂਦੇ ਆ?
ਹਾਂਜੀ, ਇਸ਼ਨਾਨ ਕਰਦੇ ਆ ਥੱਲੇ ਕਰ ਦਿੰਦੇ।
ਅੱਛਾ, ਉਹ ਸਾਹਮਣੇ ਇਸ਼ਨਾਨ ਘਰ ਬਣਾਇਆ ਹੋਇਆ?
ਹਾਂਜੀ, ਇਸ਼ਨਾਨ ਵਾਸਤੇ ਜੀ।
ਮਰਦਾਂ ਵਾਸਤੇ ਤੇ ਔਰਤਾਂ ਵਾਸਤੇ?
ਸਾਰੇ ਕਰ ਸਕਦੇ ਇਸ਼ਨਾਨ ਜੀ, ਹਾਂਜੀ।
ਅੱਛਾ ਜੀ, ਤਾਂ ਕਹਿੰਦੇ ਕਿ 68 ਤੀਰਥ ਸਥਾਨਾਂ ਦਾ ਇੱਥੇ ਫਲ ਮਿਲਦਾ ਆ।
ਹਾਂਜੀ। ਵਿਸਾਖੀ ਵਾਲੇ ਦਿਨ ਆ ਕੇ ਹਾਂ, ਵਿਸਾਖੀ ਵਾਲੇ ਦਿਨ ਐਨ ਗੰਗਾ ਮਾਈ ਮਹਾਰਾਜ ਜੀ ਨੇ ਦਿਨ ਰੱਖਿਆ ਆ।
ਜਿਹੜਾ ਕਰਦਾ ਆ। ਠੀਕ ਹੈ ਜੀ।
ਤੇ ਬਾਕੀ ਤਾਂ ਲਗਾਤਾਰ ਜਿੱਦਾਂ ਮਰਜ਼ੀ ਕੋਈ।
ਠੀਕ ਹੈ ਜੀ।
ਜੋ ਵੀ ਸੰਗਤ ਦਾ ਬੰਦਾ ਆਉਂਦਾ ਜਾਂਦਾ।
ਜਿਹੜਾ ਬੰਦਾ ਸੰਗਤ ਆਉਂਦੀ ਆ, ਇੱਥੋਂ ਪਾਣੀ ਲੈ ਕੇ, ਹਾਂਜੀ, ਤੇ ਉੱਥੇ ਆਪਣਾ ਇਸ਼ਨਾਨ ਕਰ ਸਕਦੇ ਆ।
ਉੱਧਰ ਵੀ ਜਾ ਰਹੀ ਜੀ ਪਾਣੀ, ਗੰਗਾ ਮਾਈ ਉਹ 'ਚ ਵੀ ਜਾ ਰਹੀ ਹੈ ਜੀ।
ਅੱਛਾ, ਉੱਧਰ ਵੀ ਜਾ ਰਹੇ ਆ?
ਹਾਂ, ਆਹ ਦੇਖ ਲਓ, ਆਜੋ ਵੀ ਤੁਹਾਨੂੰ ਦਿਖਾ ਦਿੰਦੇ ਹਾਂ।
ਅੱਛਾ ਜੀ।
ਹਾਂਜੀ।
ਫਿਰ ਤੁਸੀਂ ਇਹੀ ਪਾਣੀ
ਗੰਗਾ ਮਾਈ ਦੁਵੱਲੇ ਘੁੰਮਦੀ ਜੀ ਇੱਥੇ।
ਅੱਛਾ ਜੀ।
ਤੇ ਇਹਦੇ ਲਓ ਵੀ ਇਸ ਲੈਵਲ ਨਾਲੋਂ ਕਾਫੀ ਉੱਚੀ ਹੈ ਇਹ, 300-400 ਫੁੱਟ ਉੱਚੇ ਬਾਬਾ ਜੀ ਬੈਠੇ ਜਗ੍ਹਾ ਸਥਾਨ ਤੇ ਆ।
ਬਿਲਕੁਲ ਜੀ। ਕਾਫੀ ਉੱਚਾ ਆ ਜੀ।
ਹਾਂਜੀ।
ਠੀਕ ਹੈ ਜੀ।
400 ਫੁੱਟ, 300 ਫੁੱਟ, 400 ਫੁੱਟ ਉਚਾਈ ਲੈਵਲ ਹੋਣਾ ਜੀ।
ਉਚਾਈ ਹੈਗੀ ਆ, ਬਿਲਕੁਲ ਜੀ।
ਹਾਂਜੀ, ਇਹ ਦੇਖੋ ਜੀ, ਇਹ ਗੰਗਾ ਮਾਈ ਇੱਥੇ।
ਅੱਛਾ ਜੀ। ਅੱਛਾ, ਪਾਣੀ ਨਿਕਲ ਰਿਹਾ ਆਪਣੇ ਆਪ।
ਪਾਣੀ ਉਹੀ ਗੰਗਾ ਮਾਈ ਦਾ ਪਾਣੀ ਇਹਦੇ ਵਿੱਚ ਆ ਰਿਹਾ ਜੀ। ਤੇ ਇਹ ਦੇਖ ਲਓ ਵੀ ਇੱਥੇ ਜਿੱਦਾਂ ਮਰਜ਼ੀ ਇਸ਼ਨਾਨ ਕਰੋ, ਪਾਣੀ ਆ ਦੇਖੋ ਜੀ, ਇਹ 'ਚ ਵੀ ਗਰਮੀਆਂ ਨੂੰ ਜਿੱਦਾਂ ਮਰਜ਼ੀ ਆ ਢੱਕਿਆ ਜੀ।
ਅੱਛਾ ਜੀ।
ਜਾਨਵਰ ਪੰਛੀ ਖਰਾਬ ਨਾ ਕਰਨ।
ਠੀਕ ਹੈ ਜੀ।
ਕੋਈ ਵਿੱਚ ਹੈ ਨਾ, ਆ ਦੇਖੋ। ਹਾਂਜੀ। ਇਹੀ ਪਾਣੀ ਆਪਾਂ ਵਰਤਦੇ ਹਾਂ ਹਰ ਟਾਈਮ, ਪੀਈਦਾ ਵੀ ਆ, ਇਸ਼ਨਾਨ ਵੀ।
ਬਿਲਕੁਲ ਸਾਫ਼ ਹੈ ਜੀ ਪਾਣੀ, ਠੰਡਾ
ਬਿਲਕੁਲ ਸਾਫ਼ ਪਾਣੀ ਆ ਦੇਖੋ ਜੀ, ਇਹ ਦੇਖੋ ਸਾਫ਼ ਪਾਣੀ ਹੈ ਜੀ ਇਹ ਗੰਗਾ ਮਾਈ ਦਾ।
ਕਿਆ ਬਾਤ, ਚਮਤਕਾਰ ਹੀ ਹੈ ਜੀ ਇਹ ਤਾਂ।
ਹਾਂਜੀ, ਚਮਤਕਾਰ ਆ ਜੀ। ਜਿੱਦਾਂ ਮਰਜ਼ੀ ਕੋਈ ਬੀਬੀਆਂ ਜਾਂ ਹੋਰ ਸੰਗਤ ਦਾ ਬੰਦਾ ਕੋਈ ਵੀ ਇਸ਼ਨਾਨ ਕਰਕੇ ਆਪਣੇ ਮਨ 'ਚ ਧਾਰ ਕੇ ਆ ਗਿਆ ਤਾਂ ਮਹਾਰਾਜ ਉਹਨਾਂ ਨਾਲ ਅੰਗ ਸੰਗ ਹੋ ਕੇ ਸਹਾਇਤਾ ਕਰਦੇ ਆ।
ਠੀਕ ਹੈ ਜੀ।
ਹਾਂਜੀ।
ਇਹ ਤਾਂ ਪਿੰਡ ਮੈਲੀ ਦੇ ਵਿੱਚ ਫਿਰ ਚਮਤਕਾਰ ਹੋਇਆ ਹੈ ਜੀ।
ਮੈਲੀ, ਹਾਂਜੀ।
ਹਨਾ ਜੀ?
ਹਾਂਜੀ।
ਤੇ ਦੋਸਤੋ, ਬਹੁਤ ਵੱਡੀ ਗੱਲ ਆ ਕਿ ਜਿਹੜੇ ਲੋਕੀ ਕਹਿੰਦੇ ਹਰਿਦੁਆਰ ਨਹੀਂ ਜਾ ਸਕਦੇ ਹਨਾ, ਉਹ ਇੱਥੇ ਆ ਕੇ ਇਸ਼ਨਾਨ ਕਰ ਜਾਣ ਤੇ ਉਹਨਾਂ ਨੂੰ ਉਹੀ ਫਲ ਉੱਥੇ ਮਿਲਦਾ ਜਿਹੜਾ ਫਲ ਇੱਥੇ ਆ। ਇਦਾਂ ਹੀ ਆ ਜੀ?
ਹਾਂਜੀ, ਇੱਦਾਂ ਹੀ ਆ ਜੀ।
ਜਿਹੜੇ ਲੋਕੀ
ਨਹੀਂ ਜਾ ਸਕਦੇ ਹਰਿਦੁਆਰ, ਕਹਿੰਦੇ ਸਾਨੂੰ ਜਾਣ ਦੀ ਜ਼ਰੂਰਤ ਨਹੀਂ।
ਅੱਛਾ ਜੀ।
ਤੁਸੀਂ ਵਿਸਾਖੀ ਵਾਲੇ ਦਿਨ ਆ ਜਾਓ।
ਅੱਛਾ ਜੀ।
ਇਸ਼ਨਾਨ ਕਰ ਜਾਓ।
ਠੀਕ ਹੈ ਜੀ।
ਤੇ ਬਾਕੀ ਵੀ ਜਿੱਦਾਂ ਐਤਵਾਰ ਦੀ ਐਤਵਾਰ ਹਰੇਕ ਦੁਨੀਆ ਆਉਂਦੀ ਹੈ ਸੰਗਤ, ਕੋਈ ਮੂੰਹ ਧੋ ਕੇ ਜਾਣਗੇ, ਪਾਣੀ ਜਲ ਛਕ ਕੇ ਜਾਣਗੇ।
ਕਿਆ ਬਾਤ ਹੈ ਜੀ। ਲੋ ਦੋਸਤੋ, ਵੀਡੀਓ ਚੰਗੀ ਲੱਗੀ, ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਕਮੈਂਟਾਂ ਦੇ ਵਿੱਚ ਹਰ ਹਰ ਗੰਗੇ ਜਰੂਰ ਲਿਖਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਧੰਨਵਾਦ।